ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ dargah baba malann shaa g। ਇਹ ਜਗ੍ਹਾ ਮੋਗੇ ਕੋਟਕਪੂਰਾ ਰੋਡ ਤੇ ਇਸ ਦਾ ਗੇਟ ਬਣਿਆ ਹੋਇਆ ਹੈ ਤੇ ਰੋਡ ਤੋਂ ਇਹ ਦਰਗਾਹ 1 ਕਿਲੋਮੀਟਰ ਪਿੱਛੇ ਲਹਿੰਦੇ ਵਾਲੀ ਸਾਈਡ ਤੇ ਸਥਿਤ ਹੈ। ਤੁਸੀਂ ਵੇਖ ਰਹੇ ਆ ਇਹ ਨਗਰ ਜੋ ਬਾਬਾ ਮੱਲਣ ਸ਼ਾਹ ਜੀ ਦੇ ਨਾਂ ਤੇ ਬਣਿਆ ਹੋਇਆ ਹੈ। ਨਗਰ ਤੋਂ ਬਾਹਰ ਆ ਕੇ ਆਪਾਂ ਪਹੁੰਚ ਗਏ ਹਾਂ ਬਾਬਾ ਮੱਲਣ ਸ਼ਾਹ ਜੀ ਦੀ ਦਰਗਾਹ ਤੇ। ਇਸ ਜਗ੍ਹਾ ਤੇ ਜਿਵੇਂ ਕਾਲਾ ਪੀਲੀਆ, ਜਨੇਊ, ਚੰਦਰਾ ਆਦਿ ਕੋਈ ਵੀ ਰੋਗ ਹੋਵੇ ਠੀਕ ਹੋ ਜਾਂਦਾ ਬਾਬਾ ਜੀ ਦੀ ਕਿਰਪਾ ਨਾਲ। ਜੇ ਕਿਸੇ ਵੀ ਮੇਰੇ ਵੀਰ ਭੈਣ ਭਰਾ ਨੇ ਆਉਣਾ ਹੋਵੇ ਤਾਂ ਇਸ ਦਰਗਾਹ ਤੇ ਵੀਰਵਾਰ ਨੂੰ ਆ ਸਕਦਾ। ਕਰਦੇ ਹਾਂ ਆਪਾਂ ਪੂਰੀ ਦਰਗਾਹ ਦੇ ਦਰਸ਼ਨ। ਇਹ ਦਰਗਾਹ ਲਗਭਗ 10 ਏਕੜ ਵਿੱਚ ਬਣੀ ਹੋਈ ਹੈ। ਚਾਰੇ ਪਾਸੇ ਤੁਸੀਂ ਵੇਖ ਸਕਦੇ ਆ ਰੁੱਖ ਬੂਟੇ ਫੁੱਲ ਲੱਗੇ ਹੋਏ ਆ। ਅਸੀਂ ਇਸ ਜਗ੍ਹਾ ਤੇ ਪਹਿਲਾਂ ਵੀ ਆ ਚੁੱਕੇ ਹਾਂ, ਸੋਚਿਆ ਤੁਹਾਡੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਜਾ ਸਕੇ ਤਾਂ ਜੋ ਕਿਸੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ। ਕਾਲੇ ਪੀਲੀਏ ਲਈ ਇੱਥੇ ਗੰਨਾ ਦਿੱਤਾ ਜਾਂਦਾ ਹੈ ਜੋ ਤੁਸੀਂ ਘਰ ਜਾ ਕੇ ਖਾਣਾ ਹੁੰਦਾ ਹੈ। ਦੂਰੋਂ ਦੂਰੋਂ ਸੰਗਤ ਕਾਲੇ ਪੀਲੀਏ ਦਾ ਇਲਾਜ ਕਰਾਉਣ ਲਈ ਇੱਥੇ ਆਉਂਦੀ ਹੈ। ਬਾਬਾ ਜੀ ਦੀ ਕਿਰਪਾ ਨਾਲ ਦਵਾਈ ਲੈਣ ਦੀ ਵੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ। ਤੁਸੀਂ ਵੇਖ ਸਕਦੇ ਆ ਸੰਗਤ ਲਈ ਗੰਨੇ ਇਸ ਤਰ੍ਹਾਂ ਰੱਖੇ ਜਾਂਦੇ ਆ, ਤੁਹਾਨੂੰ ਘਰੋਂ ਲਿਆਉਣ ਦੀ ਲੋੜ ਨਹੀਂ। ਕਮਾਦ ਇੱਥੇ ਸਪੈਸ਼ਲ ਸੰਗਤ ਲਈ ਲਾਇਆ ਜਾਂਦਾ ਹੈ ਤੇ ਪੂਰਾ ਧਿਆਨ ਰੱਖਿਆ ਜਾਂਦਾ ਹੈ। ਤੁਸੀਂ ਵੇਖ ਸਕਦੇ ਆ ਏਰੀਆ ਜ਼ਿਆਦਾ ਕਰਕੇ ਦਰਖਤ ਬਹੁਤ ਲੱਗੇ ਆ, ਬੂਟੇ ਬਹੁਤ ਲਾਏ ਹੋਏ ਆ। ਦਿਲ ਨੂੰ ਬਹੁਤ ਸਕੂਨ ਮਿਲਦਾ। ਮੈਨੂੰ ਇਹ ਜਗ੍ਹਾ ਬਹੁਤ ਵਧੀਆ ਲੱਗੀ। ਏਰੀਆ ਖੁੱਲ੍ਹਾ ਤੇ ਬਹੁਤ ਹਵਾਦਾਰ ਆ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਅਗਲੀ ਵੀਡੀਓ ਵਿੱਚ ਆਪਾਂ ਹੋਰ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਵੀਡੀਓ ਨਾਲ ਜੁੜੇ ਰਹਿਣ ਲਈ ਧੰਨਵਾਦ। ਰੱਬ ਰਾਖਾ।